ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਭਾਈ ਸਾਹਿਬ ਭਾਈ ਸਰਬਜੀਤ ਉਹਨਾਂ ਦਾ ਲਾਸਟ ਦੀਵਾਨ ਹੈ ਰੋਮ ਲਾਸੀ ਵਾਲੀ ਸਾਈਡ, ਤੇ ਕੱਲ ਨੂੰ ਭਾਈ ਉਹਨਾਂ ਨੇ ਚਲੇ ਜਾਣਾ ਨਾਰਥ ਵਾਲੀ ਸਾਈਡ ਨੂੰ। ਦੋ ਤਿੰਨ ਦੀਵਾਨ ਉਹਨਾਂ ਦੇ ਹੋਰ ਨੇ ਇੱਥੇ, ਤੇ ਉਸ ਤੋਂ ਬਾਅਦ ਭਾਈ ਉਹਨਾਂ ਨੇ ਜਰਮਨ ਵੱਲ ਨੂੰ ਵਾਪਸ ਚਲੇ ਜਾਣਾ। ਤੇ ਆਪਾਂ ਇਸ ਟਾਈਮ ਖੜੇ ਆਂ ਦੋਲਚੇ ਮਿਓ ਆਪਣੇ ਭਾਈ ਉਹਨਾਂ ਦੀ ਫੈਕਟਰੀ ਦੇ ਵਿੱਚ, ਤੇ ਫੋਨ ਕਰਤਾ ਬਸ ਦਸ ਕੁ ਮਿੰਟ ਤੱਕ ਆਪਣੇ ਭਾਈ ਉਹਨਾਂ ਇੱਥੇ ਪਹੁੰਚ ਜਾਣਾ। ਤੇ ਉਸ ਤੋਂ ਬਾਅਦ ਫਿਰ ਇਕੱਠੇ ਹੋ ਕੇ ਸਾਰੇ ਫਿਰ ਆਪਾਂ ਚੱਲਾਂਗੇ ਚਿਸਤੈਰਨੇ ਵੱਲ ਨੂੰ, ਕਿਉਂਕਿ ਜਿਹੜਾ ਅੱਜ ਦਾ ਲਾਸਟ ਦੀਵਾਨ ਹੈ ਭਾਈ ਉਹਨਾਂ ਦਾ ਉਹ ਹੈਗਾ ਚਿਸਤੈਰਨੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਜਿੰਨੇ ਟਾਈਮ ਤੱਕ ਭਾਈ ਹੋਣੀ ਨਹੀਂ ਆਉਂਦੇ ਉਹਨਾਂ ਟਾਈਮ ਤੱਕ ਆਪਾਂ ਚੱਲਦੇ ਫੈਕਟਰੀ ਦੇ ਅੰਦਰ ਬਸਤੀ ਜ਼ਿਲ੍ਹੇ ਦੇ ਵਿੱਚ, ਤੇ ਤੁਹਾਨੂੰ ਮੈਂ ਮੁੰਡੇ ਨੂੰ ਮਿਲਾਉਣਾ ਜਿਹੜੇ ਮੁੰਡੇ ਕੰਮ ਕਾਰ ਕਰਦੇ ਆ, ਤੇ ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਦੇ ਆ ਪਹਿਲੇ ਪੰਜ ਸੱਤ ਮਿੰਟ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਾਈ ਮਿਲੋ ਪਹਿਲਾਂ ਮੁੰਡਿਓ, ਆਪਣੇ ਬਾਈ ਨੂੰ ਮਿਲੋ।
ਕਿੱਦਾਂ ਬਈ?
ਬਾਈ ਆਪਣਾ ਹਰਿਆਣੇ ਤੋਂ ਨੇ।
ਸਤਿ ਸ਼੍ਰੀ ਅਕਾਲ।
ਇਹ ਬਾਈ ਕੀ ਬਣਾਉਂਦੇ ਤੁਸੀਂ?
ਇਹ ਕਰੋਸਾ ਦੇਨੇ ਆ ਬਈ।
ਕਰੋਸਤਾਤੇ।
ਹਾਂ, ਕਰੋਸਾ ਦੀਨੇ ਹੋ ਜਾਂਦੇ ਆ। ਮਰਮਲਾ ਦਾ ਥੱਲੇ ਪਾਸਤਾ ਫਰੋਲਾ ਆ।
ਓਕੇ।
ਕਿਆਰੇ ਦੇ ਆ, ਪੂਰੇ ਦੇ ਆ, ਅਲਬੀ ਕੋਕਾ ਵਿਸ਼ੋਲੇ
ਤੇ ਕਿੰਨੇ ਟਾਈਮ 'ਚ ਪੱਕ ਜਾਂਦੇ ਭੱਠੀ ਦੇ ਵਿੱਚ ਇਹ?
ਆ, ਵਿਸ਼ੋਲੇ ਆ। ਇਹ ਸੋਲਾਂ ਸਤਾਰਾਂ ਮਿੰਟ ਲੈ ਜਾਂਦੇ ਛੋਟੇ ਵਾਲੇ, ਵੱਡੇ ਲੈ ਜਾਂਦੇ ਬਾਈ ਤੇਈ ਮਿੰਟ, ਚੌਵੀ ਮਿੰਟ ਵੀ।
ਇਹ ਬਾਈ ਤੇਈ ਚੌਵੀ ਮਿੰਟ ਲੈ ਜਾਂਦੇ ਇਹ।
ਹਾਂ, ਆਹ ਵਾਲੇ ਵੱਡੇ ਆ, ਇਹਨਾਂ ਨੇ ਲੈ ਜਾਣਾ ਪੱਚੀ ਛੱਬੀ ਮਿੰਟ।
ਓਕੇ।
ਇਹ ਆ ਵਿਸ਼ੋਲੇ ਆ, ਕ੍ਰੇਮਾ ਬਿਨੋਲੀ ਆ। ਠੀਕ ਹੈ, ਠੀਕ ਹੈ ਜੀ।
ਇਸ ਟਾਈਮ ਟੈਂਪਰੇਚਰ ਭੱਠੀ ਦਾ ਹੈਗਾ ਮਿੱਤਰੋ ਦੋ ਸੌ ਇਕੱਤੀ, ਦੋ ਸੌ ਇਕੱਤੀ ਤੇ ਪਹੁੰਚ ਗਏ ਟੈਂਪਰੇਚਰ ਦੇ।
ਦੋ ਸੌ ਤੇਈ, ਹਾਂ, ਦੋ ਸੌ ਇਕੱਤੀ ਤੇ ਪਹੁੰਚ ਗਏ। ਹੂੰ।
ਮਤਲਬ ਇੰਨੀ ਜ਼ਿਆਦਾ ਸੇਕ ਦੇ ਵਿੱਚ ਮਿੱਤਰੋ ਪੱਕਦੇ ਆ, ਪੂਰੇ ਐਨ ਗਰਮ ਹੋਏ ਪਏ ਆ।
ਉਹ ਇਹ ਤਾਂ ਦੇਖੋ ਪਸੀਨੇ ਪਸੀਨ ਹੋਏ, ਪਸੀਨੋ ਪਸੀਨ ਹੋਏ ਵੇ।
ਹੈ ਸਹੀ ਗੱਲ ਹੈ ਮੁੰਡੇ ਬਾਈ, ਪਸੀਨਾ ਇਹ ਇਹ ਮੁੜਕਾ ਹੈ ਮਿੱਤਰੋ, ਇੱਥੇ ਮੁੜਕੋ ਮੁੜਕੀ ਹੋ ਗਏ ਯੂਰੋ ਕਮਾ ਹੋਣੇ ਹੈ।
ਮੁੜਕਾ ਇਹ ਇਹ ਖੂਨ ਪਸੀਨਾ, ਇਹ ਖੂਨ ਪਸੀਨਾ।
ਖੂਨ ਪਸੀਨੇ ਕੀ ਕਮਾਈ ਹੈ ਕਾਤੀਆ ਹੈ।
ਸਹੀ ਬਾਤ।
ਤੇ ਬਾਕੀ ਮੈਂ ਤੁਹਾਨੂੰ ਦੱਸ ਦੇਣਾ, ਜਿਹੜਾ ਮਰਮਲਾਤਾ ਹੁੰਦਾ ਨਾ, ਇਹ ਆਪਣਾ ਜੈਮ ਹੁੰਦਾ ਨਾ, ਜੈਮ ਹੁੰਦਾ ਨਾ, ਜੈਮ ਹੁੰਦਾ,
ਜੈਮ ਜੈਮ ਹੋ ਜਾਂਦਾ, ਇੱਕ ਪੀਸਕੇ ਤੋਂ ਹੋ ਜਾਂਦਾ, ਇੱਕ ਉਹਦਾ ਹੋ ਜਾਂਦਾ ਪਲੰਬੇਰੀ ਹੋ ਜਾਂਦੀ ਹੈ ਜਿੱਦਾਂ
ਪਲੰਬਰੀ ਹੋ ਜਾਂਦੀ। ਹਾਂ, ਤੇ ਇਹ ਆਪਣਾ ਪੇਸਕੇ ਦਾ ਹੋ ਗਿਆ, ਇਹ ਆਪਣਾ ਦੂਜਾ ਬਲੈਕਬੇਰੀ ਹੋ ਜਾਂਦੀ ਆ, ਬਲੈਕ ਬੇਰੀ ਦਾ ਹੋਇਆ, ਬਲੂਬੈਰੀ ਦਾ ਤੇਰੇ ਖੇਤ ਨੇ ਕਹਿੰਦਾ ਕੈਨੇਡਾ 'ਚ ਬਲੂਬੈਰੀ ਦੇ।
ਬਲੈਕ ਬਲੂਬੇਰੀ ਲਗਾ ਲਓ, ਪਲਮ ਪਲਮਬੇਰੀ। ਹਾਂ।
ਤੇ ਬਾਈ ਹੁਣ ਇੱਧਰ ਫੋਰਨ ਕਰ ਰਹੇ ਨੇ, ਤੇ ਇੱਧਰ ਤੁਹਾਨੂੰ ਮਿਲਾਉਣਾ ਭਾਈ ਉਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਈ ਚੜ੍ਹਦੀ ਕਲਾ ਜੀ, ਸਿਹਤਾਂ ਵੱਲ ਠੀਕ ਠਾਕ ਨੇ?
ਆਓ arriva un attimo। ਹਾਂਜੀ ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਐਨ ਚੜ੍ਹਦੀ ਕਲਾ। ਤੇ ਇੱਧਰ ਆਪਣੇ ਦੂਜੇ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਠੀਕ ਹੈ ਜੀ, ਠੀਕ ਹੈ।
ਇਹ ਬਾਈ ਆਪਣੀ ਇੰਸਟਾਗ੍ਰਾਮ ਤੇ ਬਹੁਤ ਮਸ਼ਹੂਰ ਹੋ ਗਏ ਪਿਛਲੇ ਚੰਦ ਕੁ ਦਿਨਾਂ ਦੇ ਵਿੱਚ, ਤੇ ਕਾਫੀ ਜ਼ਿਆਦਾ ਤੁਹਾਡੀ ਵੀਡੀਓ ਵਾਇਰਲ ਹੋਈ ਆ, ਤੇ ਮੈਨੂੰ ਵੈਸੇ ਹੀ ਬਹੁਤ ਹੈਗਾ ਨੇ ਬਾਈ ਇੰਨੀ ਸਪੀਡ ਨਾਲ ਕਰੇ ਬਣਾਉਂਦਾ, ਕਹਿੰਦੇ ਠਾਹ ਠਾਹ ਕਰਾਈ ਜਾਂਦਾ ਕੰਮ ਵਾਲੀ। ਸਹੀ ਗੱਲ ਹੈ। ਤੇ ਬਾਕੀ ਦੇਖੋ ਚਾਹ ਵੀ ਮਿੱਤਰੋ ਲਿਆ ਕੇ ਰੱਖੀ ਹੈ ਬਣਾ ਕੇ ਬਾਈ ਉਹਨਾਂ ਨੇ, ਕਫੇ। ਇਹ ਜਿੱਦਾਂ ਮੈਂ ਪਰਸੋਂ ਇੰਸਟਾ ਰੀਲ ਪਾਈ ਸੀ ਨਾ, ਉਹ ਸੱਚੀ ਪਾਈ ਸੀਗੀ ਵੀ ਚਾਹ ਇਹ ਪਿਆਰ ਦਾ ਸਬੂਤ ਹੁੰਦਾ ਹੈ।
ਹਾਂ, ਹੈਗਾ ਜੀ।
ਬੇਸ਼ੱਕ ਕਫੇ ਕੌੜੀ ਹੋਵੇ ਪਰ ਇਹ ਪਿਆਰ ਨਾਲ ਹੀ ਮਿਲਦੀ ਆ।
ਹੂੰ ਲੇਕਿਨ ਇਹ ਗੱਲ ਤਾਂ ਸਹੀ ਹੈ, ਇਹ ਗੱਲ ਸਹੀ।
ਸਹੀ ਗੱਲ ਹੈ ਨਾ? ਕੌੜੀ ਚੀਜ਼ ਦੇ ਹਮੇਸ਼ਾ ਫਾਇਦੇ ਬਹੁਤ ਹੁੰਦੇ ਇਸ ਕਰਕੇ ਕਫੇ ਦੇ ਬਹੁਤ ਜ਼ਿਆਦਾ ਫਾਇਦੇ ਨੇ। ਤੇ ਤੁਸੀਂ ਕੀ ਬਣਾ ਰਹੇ ਹੋ ਭਾਜੀ?
ਹੂੰ। ਇਹ ਹੈਗੀ ਬੋਤਲ ਚੀਨੀ।
ਬੋਕਨ ਚੀਨੀ, ਬੋਤਨ ਚੀਨੀ, ਓਕੇ,
ਬੋਤਲ ਚੀਨੀ, ਇਹਨੂੰ ਬੋਤਲ ਪੰਨੀ ਨਹੀਂ ਕਹਿ ਦਿੰਦੇ ਆ, ਛੋਟੀ ਛੋਟੀ। ਇਹ ਜਿੱਦਾਂ ਜਿਹੜਾ ਇਟਾਲੀਅਨ ਆਪਣੇ ਜਿਹੜਾ ਜਨਮ ਦਿਨ ਦੀ ਪਾਰਟੀ ਪੁਲਟੀ ਜੇ ਇਹ ਕਰਦੇ ਹੈ, ਤੇ ਛੋਟੀ ਛੋਟੀਆਂ ਤਰਮਜੀਨੀਆਂ, ਆਹ ਬੋਤਲ ਚੀਨੀਆਂ ਇਹ ਸਰਵ ਕਰਦੇ ਆ।
ਹਾਂਜੀ ਹਾਂ, ਓਕੇ।
ਹੂੰ।
ਐਦਾਂ ਮੈਂ ਦੇਖਦਾ ਆਪਣੇ ਪੰਜਾਬ ਦੇ ਰਸਗੁੱਲੇ ਵੱਟਦੇ ਹੁੰਦੇ, ਬਣਾਉਂਦੇ ਹੁੰਦੇ ਹਲਵਾਈ ਆਪਣੇ ਸਾਰੇ, ਸੇਮ ਆਹ ਸੇਮ ਆਹੀ ਹੁੰਦੇ ਆ ਨਾ।
ਨਹੀਂ, ਉਹ ਤਾਂ ਹਾਂ ਹਾਂ, ਉਹ ਤਾਂ ਫਿਰ ਕਰਦੇ ਆ, ਦੁੱਧ ਨੂੰ ਉਬਾਲ ਕੇ ਛੇਨੇ ਦਾ ਬਣਦਾ, ਇਹ ਇਹ ਤਾਂ ਆਟੇ ਦਾ।
ਆਹ ਦੇਖੋ ਮਿੱਤਰੋ ਉਹੀ ਚੀਜ਼ ਸੇਮ ਐਨ। ਹਾਂ ਹਾਂ, ਨਹੀਂ ਉਹ ਗੱਲ ਕਰ ਸਟਾਈਲ ਏਦਾਂ ਹੀ ਹੁੰਦਾ ਉਹਨਾਂ ਦਾ, ਸਟਾਈਲ ਸੇਮ ਹੀ ਉਹਨਾਂ ਦਾ ਬਣਾਉਣ ਦਾ।
ਹਾਂ ਹਾਂ, ਇਦਾਂ ਹੀ ਇਦਾਂ ਹੀ। ਹੂੰ ਹੂੰ।
ਤੁਸੀਂ ਪੀ ਲਓ ਚਾਹ ਭਾਜੀ?
ਨਾ, ਮੈਂ ਪੀਂਦਾ ਨਹੀਂ ਕਦੇ।
ਅਸੀਂ ਕਾਫੀ ਨਹੀਂ ਪੀਂਦੇ, ਦੁੱਧ ਪੀਣੇ ਗੱਲਾਂ।
ਹੂੰ, ਕੁਛ ਨਹੀਂ ਪੀਂਦਾ ਮੈਂ।
ਤੇ ਮਿੱਤਰੋ ਆਹ ਹੈਗੀ ਮਸ਼ੀਨ ਆਟਾ ਗੁੰਨਣ ਵਾਲੀ, ਜਿਹਦੇ ਵਿੱਚ ਆਟਾ ਗੁੰਨਿਆ ਸਾਰਾ ਆਟਾ ਆਪਣਾ ਕੋਰਨੇਤੀ ਆਟਾ ਸਾਰਾ ਮਸ਼ੀਨ 'ਤੇ ਤਿਆਰ ਹੋ ਜਾਂਦਾ ਹੈ। ਇਹ 'ਚ ਕਿੰਨਾ ਆਟਾ ਪੈਂਦਾ ਵੀਰੇ ਇੱਕ ਵਾਰ ਦੇ ਵਿੱਚ?
ਇੱਕ ਵਾਰ 'ਚ ਅਸੀਂ ਪਾਈਦਾ ਕੱਲਾ ਅੱਸੀ ਕਿਲੋ ਆਟਾ ਤੇ ਨਾਲ ਫਿਰ ਬਾਅਦ ਬਾਕੀ ਸਮਾਨ, ਮਤਲਬ ਮਿਲਾ ਕੇ, ਕੁੱਲ ਮਿਲਾ ਕੇ ਡੇਢ ਕੁਇੰਟਲ ਰੱਖ ਲਿਓ।
ਬਾਕੀ ਸਮਾਨ ਡੇਢ ਕੁਇੰਟਲ ਦਾ ਘਾਣਾ ਰਲ ਜਾਂਦਾ ਜੀ।
ਹਾਂ ਹਾਂ, ਘਾਣਾ ਲੱਗ ਜਾਂਦਾ।
ਪਰ ਮਸ਼ੀਨ ਤਾਂ ਯਾਰ ਹੋਰ ਵੱਧ ਪੈ ਜਾਂਦਾ, ਦੋ ਢਾਈ ਕੁਇੰਟਲ ਪੈ ਜਾਂਦਾ ਜਿਹਦੀ ਇਹਦਾ ਸਾਈਜ਼ ਦਾ ਖਾਸਾ ਲੱਗਦੀ ਬੜੀ ਲੱਗਦੀ ਹੈ ਇਹ।
ਨਹੀਂ, ਇਹਦੇ 'ਚ ਆਪਾਂ ਵੱਧ ਤੋਂ ਵੱਧ ਸੌ ਕਿਲੋ ਆਟਾ ਤੇ ਹਾਂ ਦੋ ਦੋ ਕੁਇੰਟਲ, ਹਾਂ ਦੋ ਕੁਇੰਟਲ, ਹਾਂ ਹਾਂ ਦੋ ਕੁਇੰਟਲ ਪਾ ਦੋ।
ਆ ਦੋ ਕੁਇੰਟਲ ਹੋ ਜਾਣਾ ਐਸਟੀਮੇਟ ਜਾਏਗਾ। ਤੇ ਆਹ ਆ ਗਿਆ ਮਿੱਤਰੋ ਬੇਲਣਾ, ਇਹਨੂੰ ਆਪਾਂ ਪੰਜਾਬੀ ਬੇਲਣਾ ਵੀ ਕਹਿ ਸਕਦੇ ਹਾਂ, ਪਰ ਮਸ਼ੀਨ ਇਟਾਲੀਅਨ ਦੇ ਵਿੱਚ ਇਹਨੂੰ ਕੁਝ ਹੋਰ ਕਹਿੰਦੇ ਹੋਣੇ ਆ। ਤੇ ਇਹਦੇ ਉੱਤੇ ਜਿਹੜਾ ਪੇਗਾ ਮਾਰਦੇ, ਪੇਗਾ ਕਹਿੰਦੇ ਨੇ, ਪੇਗਾ ਇਹਨੂੰ ਕੀ ਕਹਿੰਦੇ ਇਟਾਲੀਅਨ ਦੇ ਵਿੱਚ ਕਿਹੜੀ ਮਸ਼ੀਨ ਨੂੰ? ਪੇਗਾਤ੍ਰਿਸ਼ੇ,
ਇਹਨੂੰ ਕਹਤੇ ਹੈ ਪਾਸਤਾ ਤਰੀਚੇ ਕਹਿੰਦੇ ਆ।
ਪਾਸਤਾ ਤ੍ਰਿਸ਼ੇ, ਪਾਸਤਾ ਤ੍ਰਿਸ਼ੇ ਮਤਲਬ ਇਹਨੂੰ ਪੇਗਾ ਕਰਨ ਵਾਸਤੇ ਪੰਜਾਬੀ 'ਚ ਕਹਿੰਦੇ ਬੇਲਣਾ।
ਹਾਂ ਹਾਂ ਹਾਂ,
ਤੇ ਅੱਜ ਤਾਂ ਬੇਲਣਾ ਉੱਤੇ ਪਿਆ ਵੀ ਉੱਤੇ ਦੇਖੋ ਬੇਲਣਾ ਏਦਾਂ ਨਹੀਂ ਬੇਲਣਾ ਮੇਰੇ ਤੋਂ ਹੇਠਾਂ ਲੱਗਿਆ ਵਾ। ਇਹ ਆਟੇ ਨੂੰ ਐ ਪੱਧਰਾ ਕਰਕੇ ਵੇਲਦਾ, ਜਿਹਦੀ ਕਰਨੇਤੀ ਦਾ ਸਾਈਜ਼ ਬਣਨਾ ਵਾ, ਕਟਿੰਗ ਵਗੈਰਾ ਹੁੰਦੀ ਹੈ ਸਾਰੀ ਇੱਥੇ ਹੁੰਦੀ ਹੈ। ਆਹ ਦੇਖੋ ਤੁਸੀਂ, ਇੱਥੋਂ ਬੇਲ ਬੇਲ ਕੇ ਨਿਕਲਦਾ ਇਧਰਲੇ ਪਾਸੇ,
ਦੋਨੋਂ ਹੀ ਪਾਸੇ ਆ।
ਦੋਨੇ ਪਾਸੇ
ਹੂੰ, ਬੇਲਣਾ ਇੱਕੋ ਹੀ ਆ, ਲੇਕਿਨ ਕੱਲ ਤੇ ਉਹ ਦੋਨੋਂ ਪਾ- ਹਾਂ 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 ਦੋਨੋਂ, ਇੱਕ ਥੱਲੇ ਨੂੰ ਆ, ਇੱਕ ਉੱਪਰ ਨੂੰ ਆ।
ਇੱਕੋ ਬੇਲਣਾ ਏਦਾਂ ਘੁੰਮਦਾ ਇੱਧਰ ਨੂੰ। ਹਾਂ, ਆਹ ਸਾਰਾ ਇਹ ਤੋਂ ਇਹ ਤੋਂ ਡਰਾਈਵ ਹੁੰਦਾ ਹੈ,
ਉਹ ਦੋਨੋਂ ਹੀ ਮਤਲਬ ਕੀ ਉਹਨੂੰ ਦਬਾਉਂਦੇ ਆ, ਉਹਦੇ ਨਾਲ ਫਿਰ ਉਹ ਚੱਲਤੇ ਹੈ ਜਿੰਨਾ ਸਾਨੂੰ ਚਾਹੀਦਾ, ਮਤਲਬ ਜਿੰਨਾ ਮੋਟਾਈ ਚਾਹੀਦਾ ਉਹਨਾਂ ਉਹ ਮਿਲ ਜਾਂਦਾ।
ਚੱਲੀ ਜਾਂਦਾ। ਓਕੇ ਬਾਈ, ਇੱਦਾਂ ਮਤਲਬ ਇਹ ਇਹ ਤੇ ਸਾਰੇ ਪੇਗੇ ਪੂਗੇ ਵੱਜਦੇ ਆ, ਤੇ ਉਸ ਤੋਂ ਵੱਜਣ ਬਾਅਦ ਫਿਰ ਸਾਰਾ ਇੱਧਰ ਆ ਕੇ ਫਿਰ ਸਾਰੀ ਇੱਥੇ ਕਟਿੰਗ ਹੁੰਦੀ ਹੈ ਤੇ ਕਰਨੀਤੀ ਬਣਦੀ ਆ।
ਹਾਂ,
ਤੇ ਫਿਰ ਕਰਨੀਤੀ ਇੱਥੇ ਬਾਈ ਉਹਨੇ ਬਣਾ ਕੇ ਚਾਰ ਪੰਜ ਹਜ਼ਾਰ ਕਰਨੀਤੀ ਬਣਾ ਕੇ ਇੱਦਾਂ ਸਟੈਂਡ ਦੇ ਉੱਪਰ ਲਾ ਦਿੰਦੇ ਇੱਦਾਂ। ਤੇ ਇਸ ਤੋਂ ਬਾਅਦ ਇਹਨਾਂ ਜਿਹੜੇ ਸਟੈਂਡ ਹੁੰਦੇ ਆ ਤੇ ਇਹਨਾਂ ਨੂੰ ਫਿਰ ਲੈ ਕੇ ਜਾਇਆ ਜਾਂਦਾ ਸਤੂਫੇ ਦੇ ਵਿੱਚ। ਤੇ ਸਤੂਫਾ ਹੈਗਾ ਮਿੱਤਰੋ ਇੱਧਰ ਵਾਲੀ ਸਾਈਡ, ਤੇ ਇਹਦੇ ਵਿੱਚ ਇਹਨੂੰ ਲੈਵੀ ਤੋਂ ਕੀਤਾ ਜਾਂਦਾ। ਫਿਰ ਆਟਾ ਜਦੋਂ ਖਮੀਰ ਚੰਗੀ ਤਰ੍ਹਾਂ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਉਹ ਆਹ ਵਾਲੀ ਭੱਠੀ ਦੇ ਵਿੱਚ ਪੱਕਦਾ ਹੈ। ਤੇ ਲਾਸਟ ਪੱਕਣ ਤੋਂ ਬਾਅਦ ਵਿੱਚ ਫਿਰ ਡੱਬਿਆਂ 'ਚ ਪੈਕ ਹੋ ਕੇ ਆਹ ਦੇਖੋ ਬਾਈ ਤੁਹਾਨੂੰ ਦਿਖਾਊਗਾ ਸਤੂਫਾ ਕਿੱਥੇ ਆ। ਆਹ ਸਤੂਫਾ, ਆਹ ਦੇਖੋ ਕਰਨੀਤੀਆਂ ਬਣਾ ਬਣਾ ਕੇ ਸਾਰੀਆਂ ਅੰਦਰ ਲਾਈਆਂ ਹੋਈਆਂ ਇਹਨਾਂ ਨੇ। ਤੇ ਇੱਥੇ ਅੰਦਰ ਸੇਕ ਹੈ। ਕਿੰਨਾ ਹੋਊਗਾ ਟੈਂਪਰੇਚਰ ਅੰਦਰ ਇਹਦੇ?
ਸੈਂਤੀ ਪੈਂਤੀ ਡਿਗਰੀ
ਅਰੇ ਤੇਤੀ ਤੇਤੀ ਪੁਆਇੰਟ ਸੱਤ ਡਿਗਰੀ ਅੰਦਰ ਟੈਂਪਰੇਚਰ ਹੈ ਮੇਰੇ ਤੋਂ। ਇੰਨੀ ਗਰਮੀ ਅੰਦਰ, ਇੰਨੀ ਗਰਮੀ ਦੇ ਵਿੱਚ ਨਾ ਇਹਨੇ ਕਰਨੇਤੀ ਛੋਟੀ ਰੱਖੀ ਹੈ। ਦੇਖੋ ਇਹਦਾ ਸਾਈਜ਼ ਇਹਨੇ ਫੁੱਲ ਕੇ ਐਨ ਪੂਰੀ ਤਿਆਰ ਹੋ ਜਾਣਾ। ਤੇ ਕਿੰਨੇ ਟਾਈਮ ਤਿਆਰ ਹੋ ਜਾਂਦੀ ਹੈ ਮਤਲਬ ਇਹ?
ਇਹ ਲੱਗਿਆ ਹੁਣ ਲਗਭਗ ਢਾਈ ਘੰਟੇ।
ਢਾਈ ਘੰਟੇ ਤਿਆਰ ਹੋ ਜਾਣੀ ਹੈ,
ਹਾਂ, ਢਾਈ ਘੰਟੇ ਤਿਆਰ ਹੁੰਦਾ ਤੇ ਜਦੋਂ ਫੋਰਨੋ ਚ ਪਾਉਣਾ ਤੇ ਇਹਨੂੰ ਪੱਕਣ ਨੂੰ ਮਤਲਬ ਅਠਾਰਾਂ ਮਿੰਟ ਲੱਗਦੇ ਆ, ਸਤਾਰਾਂ ਅਠਾਰਾਂ ਮਿੰਟ ਤੇ ਪੱਕ ਜਾਂਦਾ।
ਅਠਾਰਾਂ ਮਿੰਟ। ਮਾਲੇ ਜੋ ਕੱਢ ਕੇ ਬਾਅਦ ਚ ਹੁਣ ਇਸ ਟਾਈਮ ਟਾਈਮ ਫੋਰਨ ਲਾ ਦੇਣੀ ਆ। ਤੇ ਆਹ ਆ ਬਾਈ ਖੜਾ ਮੁੰਡਾ, ਇਹ ਆਪਣਾ ਫੋਰਨ ਕਰਨ ਵਾਲਾ ਬੰਦਾ ਹੈ। ਤੇ ਇਹਨੇ ਫੋਰਨ ਕਰਕੇ ਸਾਰੇ ਕਰਨੇਤੀ ਆ, ਤੇ ਜਿੱਦਾਂ ਆਪਣੇ ਪਾਸਤੇ ਫੋਰਨ ਕਰਕੇ ਰੱਖ ਰਿਹਾ, ਏਦਾਂ ਸਾਰੇ ਕਰਨੇਤੀ ਚੜ ਕੇ ਰੱਖ ਦੇਣੀ ਆ। ਤੇ ਫਿਰ ਉਧਰੋਂ ਬਣ ਕੇ ਆਉਂਦੀਆਂ ਨੇ ਤੇ ਆਹ ਗੇਟ ਰਾਹੀਂ ਨਿਕਲਦੇ ਆ ਮਿੱਤਰੋ ਇਹ, ਕਿ ਸਵੇਰ ਟਾਈਮ ਤਿੰਨ ਕੋ ਚਾਰ ਫਰਗੋਨੇ ਆਉਂਦੇ ਆ ਤੇ ਜਿਹੜੇ ਭਰ ਭਰ ਕੇ ਪੂਰੇ ਰੋਮ ਦੇ ਵਿੱਚ ਕਰਨੇਤੀਆਂ ਡਿਲੀਵਰ ਕਰਦੇ ਆ। ਤੇ ਨਾਲੇ ਬਾਂਕੋ ਵੀ ਹੈਗੀ ਇੱਥੇ, ਜਿੱਥੇ ਮਤਲਬ ਬੇਂਦੀ ਦਾ ਕਹਿੰਦੇ ਨੇ ਇਟਾਲੀਅਨ ਦੇ ਵਿੱਚ, ਜਿੱਥੇ ਆਪ ਵੀ ਕਰਨੇਤੀ ਭਾਈ ਹੋਣੀ ਵੇਚਦੇ ਨੇ। ਤੇ ਜਿਹੜਾ ਮਤਲਬ ਇੰਨੀ ਕਰਨੇਤੀ ਬਣਦੀ ਆ ਇਹ ਸਾਰੀ ਇੱਥੇ ਨਹੀਂ ਵੇਚਦੇ। ਤੇ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਵੀ ਚਾਰ ਪੰਜ ਫਰਗੋਨੇ ਇਹਨਾਂ ਦੇ ਚੱਲਦੇ ਭਾਈ ਉਹਨਾਂ ਦੇ, ਜਿਹੜੇ ਇੱਥੋਂ ਕਰਨੇਤੀ ਚੱਕ ਕੇ ਰੋਮ ਦੇ ਵਿੱਚ ਵੱਖ-ਵੱਖ ਬਾਰਾਂ ਉੱਥੇ ਜਾ ਕੇ ਡਿਲੀਵਰ ਕੀਤੀ ਜਾਂਦੀ ਕਰਨੇਤੀ। ਤੇ ਬਾਈ ਤਰਲੋਚਨ ਬਾਈ ਪਹੁੰਚ ਗਏ ਨੇ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਤਾਂ ਫਤਿਹ ਲਾ ਦੇ ਬਾਈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੀ ਟੌਰ ਮੈਂ ਕਹਿੰਦਾ ਲਾਜਵਾਬ ਹੈ,
ਤੌਰ ਜੀ ਭਰਾਵਾਂ ਨਾਲ।
ਚੜ੍ਹਦੀ ਕਲਾ।
ਹਾਂਜੀ,
ਹੋ ਸਕਣਾ ਕੀ ਹੈ ਕभी ਪਈ ਪਹਿਲਾਂ
ਬਸ ਕੋਈ ਨੀ, ਪੀ ਲੈਂਦੇ।
ਨਾਮ ਨਹੀਂ ਪਤਾ ਨਾਮ।
ਲੈ ਵੀ ਤਰਲੋਚਨ ਬਾਈ ਦੀ ਇੱਕ ਸਿਫਤ ਹੈ ਮਿੱਤਰੋ, ਗੱਡੀ 'ਚ ਕੁਝ ਰੱਖਿਆ ਰੱਖਿਆ ਫਰੂਟ ਗੱਡੀ ਪੱਕਾ ਰੱਖਦਾ। ਕਦੇ ਚਲੇਜੇ ਗੱਡੀ 'ਚ ਲੱਭਦੇ ਆ, ਕਦੇ ਪੇਸਕੇ ਲੱਭਦੇ ਆ। ਇਹ ਬਈ ਇਹਨਾਂ ਫਰੂਟ ਨਾਲ ਪਿਆਰ ਤੈਨੂੰ ਕਦੋਂ ਤੱਕ ਪੈ ਗਿਆ? ਬਚਪਨ ਤੋਂ ਹੀ ਹੈ।
ਇਦਾਂ ਕਹੀਓ ਪਿਆਰ ਤਾਂ ਪਿਆ, ਬਚਪਨ ਚ ਕਦੀ ਮਿਲਿਆ ਨਹੀਂ ਵਾਲਾ।
ਨਾ ਹੁਣ ਤਾਂ ਮੈਂ ਦੇਖਿਆ ਉੱਧਰ ਖੇਤ ਵੀ ਗੇੜਾ ਮਾਰ ਕੇ ਤੁਹਾਡੇ ਫਾਰਮ ਦੇ ਉੱਤੇ ਵੀ, ਉੱਥੇ ਵੀ ਲਹਿਰਾਂ ਮੈਂ ਲਾਈਆਂ ਮੈਂ ਸੇਬ ਹੀ ਸੇਬ ਕਰੇ ਪਏ ਆ। ਮੈਂ ਕਹਿੰਦਾ ਅਗਲੇ ਸਾਲ ਆਪਾਂ ਨੂੰ ਸੇਬ ਲੱਭਣਗੇ ਗੱਡੀ 'ਚੋਂ ਨਾ।
ਮਤਲਬ ਜਿਹੜੀ ਚੀਜ਼ ਬਚਪਨ ਚ ਘੱਟ ਮਿਲੀ ਆ, ਹੁਣ ਬੁਢਾਪੇ ਬਾਰੇ ਖਾਂਦੇ ਆ ਜੀ।
ਹਾਂ ਠੀਕ ਹੈ ਨਾ। ਨਾ ਦੇਖੋ ਮਿੱਤਰੋ, ਘਰ ਦੇ ਬੂਟੇ ਤੋਂ ਤੋੜੇ ਵੇ ਪੇਸਕੇ ਆੜੂ, ਰੰਗ ਦੇ ਕਿੰਨਾ ਘੈਂਟ, ਮਿੱਠਾ ਵੀ ਹੋਊਗਾ ਖਾਣ ਨੂੰ। ਲਓ ਜੀ ਸਾਰੇ ਪਹੁੰਚ ਗਏ ਆ ਤੇ ਭਾਈ ਸਾਹਿਬ ਗੱਡੀ ਦੇ ਵਿੱਚ ਬੈਠ ਕੇ ਚਲੀਏ ਬਾਈ। ਸਾਡੇ ਬਾਬਾ ਜੀ ਪਹੁੰਚ ਗਏ ਫਰਾਂਸ ਤੋਂ। ਬਾਬਾ ਜੀ
ਹਾਂਜੀ ਹਾਂਜੀ, ਮਹਾਰਾਜ ਧੰਨਵਾਦ, ਪਰ ਦਰਸ਼ਨ ਕਰਨ ਆਏ ਹਾਂ ਮਹਾਂਪੁਰਸ਼ਾਂ ਦੇ।
ਚਲੀਏ ਜੀ, ਆ ਸਾਡੇ ਨਾਲ ਆਏ ਫਿਰ। ਹੋਰ ਭਾਈ ਚੜ੍ਹਦੀ ਕਲਾ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਲਓ ਜੀ ਟਾਈਮ ਇਹ ਤੋਂ ਦੇਖਣਾ ਹੋ ਗਿਆ, ਟਾਈਮ ਸਵਾ ਪੰਜ ਹੋ ਗਏ ਨੇ। ਲਓ ਜੀ ਪਹੁੰਚ ਗਏ ਮਿੱਤਰੋ ਆਪਾਂ ਚਿਸਤੈਰਨੇ ਗੁਰਦੁਆਰਾ ਸਾਹਿਬ ਤੇ ਬਾਹਰ ਸੰਗਤ ਵੱਲੋਂ ਪੂਰਾ ਭਾਈ ਸਾਹਿਬ ਦਾ ਸਤਿਕਾਰ ਹੋ ਰਿਹਾ ਹੈ। ਠੀਕ ਹੋ? ਚੜ੍ਹਦੀ ਕਲਾ। ਸਤਿ ਸ਼੍ਰੀ ਅਕਾਲ ਜੀ, ਖਾਲਸਾ ਫਤਿਹ ਜੀ। ਠੀਕ ਠਾਕ ਹੋ? ਚੜ੍ਹਦੀ ਕਲਾ। ਵੀਡੀਓ ਬੜੇ ਹੋਈ ਸਕਦਾ। ਸਤਿ ਸ਼੍ਰੀ ਅਕਾਲ ਲਾਲੀ ਵੇ ਖਾਲਸਾ ਵੇ ਫਤਿਹ ਜੀ, ਕੀ ਹਾਲ ਚਾਲ ਹੈ ਜੀ?
ਠੀਕ ਠਾਕ।
ਮੈਂ ਕਿਹਾ ਪ੍ਰੋਗਰਾਮ ਤੇ ਲਾਲਾ ਜੀ ਨੇ ਹੁਣ ਤੇ
ਬਿਲਕੁਲ ਛਿੰਦਾ ਜੀ, ਚਾਰ ਚਾਰ ਜਣਾ ਲੱਗਣ
ਛਿੰਦਾ ਜੀ ਚਾਰ ਚੰਨ ਲਾਏ ਨੇ।
ਪਹੁੰਚ ਚੁੱਕੇ ਆ, ਸੋ ਉਹਨਾਂ ਦੀਆਂ ਕਥਾ ਵਿਚਾਰਾਂ ਸੁਣੋ। ਸਾਰੀਆਂ ਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਣ ਕੇ ਪਹੁੰਚਣ ਦੀ ਕਿਰਪਾਲਤਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ ਗੁਰੂ ਧਿਆਏ।
ਮਨ ਤਨ ਸੀਤਲ ਮਨ ਅੰਮ੍ਰਿਤ ਓਠਾ। ਸੁਖ ਪਾਇਆ, ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ।
ਗੁਰੂ ਬਿਨਾ ਸਮਝ ਨ ਆਵੈ, ਗੁਰ ਬਿਨਾ ਸੁਰਤ ਨਾ ਸਿੱਧ, ਗੁਰੂ ਬਿਨਾ ਮੁਕਤ ਨਾ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਰ ਸ਼ਬਦ ਸਪਨਾ, ਅਗਨ ਕਟੈ ਸਭ ਤੇਰ। ਗੁਰ ਨਾਇਣਾ ਬੈਨ ਗੁਰ ਗੁਰ ਕਰੋ, ਗੁਰੂ ਸਤ ਕਵ ਨਲ ਕਹੈ। ਜਿਨ ਗੁਰੂ ਨਾ ਦੇਖਿਓ, ਜਿਨ ਗੁਰੂ ਨਾ ਦੇਖਿਓ ਨਹਿ ਕੀਓ, ਤੈ ਅਕਿਅਥ ਸੰਸਾਰ ਮਹਿ।
ਬਹੁਤ ਧੰਨਵਾਦ ਹੈ ਇਹਨਾਂ ਦਾ ਵੀ। ਸਤਿਗੁਰ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣ।
ਮਨਪ੍ਰੀਤ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਰੇ ਘਰ ਦੇ ਜੀ। ਮੁੰਡਾ ਆਪਣਾ ਯਾਰ ਦੋਸਤ ਨੂੰ ਸੋਧੀ ਰਹਿੰਦਾ ਵਾ, ਇਹਦੀ ਨਾਨੀ ਦਾ ਹੋ ਗਈ ਹੋ ਗਿਆ ਆਪਣਾ ਤੇ ਸਰਕਾਰ ਆ ਗਈ।
ਸਤਿ ਸ਼੍ਰੀ ਅਕਾਲ ਜੀ। ਮਿੱਤਰੋ, ਸਮਾਂ ਪੌਣੇ ਗਿਆਰਾਂ ਹੋ ਗਏ ਆ ਤੇ ਹੁਣ ਪ੍ਰੋਗਰਾਮ ਸਮਾਪਤ ਹੋਇਆ ਹੈ ਤੇ ਗਿੱਲ ਸਾਹਿਬ ਵੀ ਆ ਗਏ ਸੀਗੇ, ਪਹੁੰਚ ਗਏ ਸੀਗੇ ਬਾਅਦ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਇਧਰ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ। ਤੇ ਲੰਗਰ ਪਾਣੀ ਛਕ ਕੇ ਮਿੱਤਰ ਹੁਣ ਆਪਾਂ ਚੱਲਦੇ ਹਾਂ, ਰਸਤੇ ਰੁਕਾਂਗੇ ਇੱਕ ਦੋ ਜਗ੍ਹਾ। ਤੇ ਅੱਜ ਜਿੱਦਾਂ ਤੁਹਾਨੂੰ ਪਤਾ ਦੱਸੀ, ਪਹਿਲਾਂ ਗੱਲ ਕੀਤੀ ਆਪਾਂ ਨੇ, ਅੱਜ ਭਾਈ ਸਾਹਿਬ ਦਾ ਅੱਜ ਲਾਸਟ ਦੀਵਾਨ ਸੀਗਾ ਲਾਸੀਓ ਦੇ ਵਿੱਚ ਤੇ ਕੱਲ੍ਹ ਨੂੰ ਸਵੇਰੇ ਨੌ ਵਜੇ ਉਹਨਾਂ ਇੱਥੋਂ ਚਲੇ ਜਾਣਾ। ਉਹਨਾਂ ਦਾ ਕੱਲ੍ਹ ਨੂੰ ਦੀਵਾਨ ਹੈਗਾ ਨਾਰਥ ਵਾਲੀ ਸਾਈਡ ਦੇ ਉੱਤੇ ਤੇ ਉਸ ਤੋਂ ਬਾਅਦ ਫਿਰ ਸਬੱਬ ਨਾਲ ਮੇਲੇ ਹੋਣਗੇ। ਤੇ ਆਪਾਂ ਅੱਜ ਹੀ ਭਾਈ ਸਾਹਿਬ ਨੂੰ ਜਾਂਦੇ ਹੋਏ ਮਿਲ ਕੇ ਫਤਿਹ ਬੁਲਾ ਕੇ ਕਰਕੇ ਸਾਂਝੀ, ਫਿਰ ਚੱਲਾਂਗੇ ਘਰ ਨੂੰ ਆਪਾਂ।
ਗੁੱਸੇ ਹੋਏ ਸੀਗੇ ਬੰਦੇ।
ਤੇ ਹੁਣ ਸਮਾਂ ਮਿੱਤਰੋ ਬਾਰਾਂ ਵੱਜ ਗਏ ਆ ਤੇ ਆਪਾਂ ਇਸ ਟਾਈਮ ਇੱਕ ਬਾਰ ਦੇ ਉੱਤੇ ਰੁਕੇ ਆ। ਇਸ ਤੋਂ ਬਾਅਦ ਹੁਣ ਭਾਈ ਸਾਹਿਬ ਨੇ ਆਪਣੇ ਘਰ ਵੱਲ ਨੂੰ ਚਲੇ ਜਾਣਾ ਤੇ ਆਪਾਂ ਨੇ ਆਪਣੇ ਘਰ ਵੱਲ ਨੂੰ ਚਲੇ ਜਾਣਾ। ਤੇ ਜਿੱਦਾਂ ਆਪਾਂ ਦੱਸਿਆ ਤੁਹਾਨੂੰ ਵੀ ਅੱਜ ਲਾਸਟ ਦੀਵਾਨ ਸੀਗਾ ਭਾਈ ਸਾਹਿਬ ਦਾ ਆਪਣੇ ਰੋਮ ਵਾਲੀ ਸਾਈਡ ਤੇ, ਤੇ ਕੱਲ੍ਹ ਨੂੰ ਨਾਰਥ ਦੇ ਵੀ ਦੀਵਾਨ ਸ਼ੁਰੂ ਨੇ ਭਾਈ ਉਹਨਾਂ ਦੇ। ਉਸ ਤੋਂ ਬਾਅਦ ਫਿਰ ਅੱਗੇ ਜਿੱਦਾਂ ਜਿੱਦਾਂ ਹੋਣਗੇ ਉਹ ਭਾਈ ਉਹਨਾਂ ਦੇ ਨਾਲੇ ਆ। ਤੇ ਬਾਕੀ ਸਾਡੇ ਵੱਲੋਂ ਭਾਈ ਤੁਹਾਨੂੰ ਬਹੁਤ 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 ਦਿਲ ਲੱਗਿਆ, ਸੱਚੀ ਗੱਲ।
ਚਲੋ ਮਿਹਰਬਾਨੀ ਨਾਗਰਾ ਸਾਹਿਬ, ਤੁਹਾਨੂੰ ਬਹੁਤ ਪਿਆਰ ਬਖਸ਼ਿਆ ਮਹਾਰਾਜ, ਚੜ੍ਹਦੀ ਕਲਾ ਕਰੇ ਕਿ ਸਾਰੇ ਦੀਵਾਨ ਇਟਲੀ ਦੇ ਆਪਣੇ ਬਹੁਤ ਵਧੀਆ ਰਹੇ।
ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਬਹੁਤ ਵਧੀਆ ਨੇ, ਹਾਂਜੀ ਹਾਂ।
ਬਾਕੀ ਤੁਹਾਡਾ ਵੀਰਾਂ ਦਾ ਧੰਨਵਾਦ, ਤੁਸੀਂ ਪੂਰਾ ਸਾਥ ਦਿੱਤਾ, ਆਪਣੇ ਕੰਮਾਂ 'ਚ ਸਮਾਂ ਕੱਢ ਕੇ ਤੁਸੀਂ ਨਾਲ ਤੁਰੇ।
ਇਹ ਸਾਡਾ ਸਵਾਬ, ਸਾਡਾ ਵੀ ਸਵਾਬ ਹੈ, ਸਾਨੂੰ ਕੁਛ ਕੁਛ ਕਰਨ ਦਾ ਮੌਕਾ ਮਿਲਦਾ ਹੈ।
ਇਹਦਾ ਮਹਾਰਾਜ ਚਲੋ ਮਹਾਰਾਜ ਚੜ੍ਹਦੀ ਕਲਾ ਕਰੇ ਮਹਾਰਾਜ।
ਤੇ ਪਰਮਾਤਮਾ ਤੁਹਾਨੂੰ ਏਦਾਂ ਹੀ ਹਿੰਮਤ ਬਖਸ਼ੇ ਤੇ ਏਦਾਂ ਹੀ ਸਿੱਖੀ ਦਾ ਪ੍ਰਚਾਰ ਤੁਸੀਂ ਚੜ੍ਹਦੀ ਕਲਾ ਕਰਦੇ ਰਹੋ।
ਚਲੋ ਮਿਹਰਬਾਨੀ, ਚਲੋ ਮਿਹਰਬਾਨੀ, ਮਿਹਰਬਾਨੀ।
ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ ਭਾਈ।
ਓਕੇ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਤਿ ਸ਼੍ਰੀ ਅਕਾਲ। ਓਕੇ ਭਾਈ ਮਨਪ੍ਰੀਤ, thank you ਤੁਹਾਡੇ ਬਹੁਤ ਬਹੁਤ। ਆ ਫੋਟੋ, ਇੱਕ ਫੋਟੋ ਕਰ ਦਿਓ।
ਓਕੇ ਜੀ, thank you ਭਾਜੀ, ਮਿਲਦੇ ਆ।
ਹਾਂ ਹਾਂਜੀ ਹਾਂ
ਹਾਂ ਜ਼ਰੂਰ ਭਾਜੀ।
ਚੰਗਾ ਜੀ, ਓਕੇ, ਠੀਕ ਹੈ ਜੀ ਡਾਕਟਰ ਸਾਹਿਬ।
ਹਾਂਜੀ ਹਾਂ ਠੀਕ ਹੈ।
ਅਗਲਾ ਸਾਹਿਬ।
ਬਹੁਤ ਬਹੁਤ thank you, ਤੁਹਾਨੂੰ ਬਹੁਤ ਸੇਵਾ ਕੀਤੀ ਤਰਲੋਚਨ ਬਾਈ ਨੇ ਆਪਣੇ ਨੇ, ਹਫ਼ਤਾ ਪੂਰੀ ਸੇਵਾ ਨਿਭਾਈ ਹੈ ਬਾਈ ਨੇ।
ਓਕੇ ਜੀ, ਓਕੇ ਜੀ।
ਓਕੇ ਗੱਲ ਸਾਹਿਬ, ਮਿਲਦੇ ਹਾਂ ਫਿਰ ਬਹੁਤ ਜਲਦੀ।
ਤੇ ਤੁਸੀਂ ਹੁਣ ਹਟਣਾ ਨਹੀਂ ਜਾਣਾ?
ਨਹੀਂ, ਮੈਂ ਇੱਧਰ ਹੁਣ ਸ਼ਿਫਟ ਹੋ ਜਾਣਾ, ਸ਼ਿਫਟ ਚੇਂਜ ਹੋਣਾ।
ਅੱਛਾ, ਚੇਂਜ ਕਰਨਾ ਸਿਸਟਮ। ਠੀਕ ਠੀਕ ਹੈ ਜੀ, ਓਕੇ ਓਕੇ।
ਠੀਕ ਹੈ ਜੀ। ਓਕੇ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਕੀ ਉਹ ਅਹ, ਰਿਸ਼ਤੇਦਾਰ ਵੀ ਆਏ।
ਹੈਂ
ਮਹਾ ਭਾਈ ਉਹਨਾਂ ਦੀ ਬਣਾ ਲੈਣੀ, ਉਹਨਾਂ ਕਹਿਣਾ ਹੈ ਵੀ ਜਿਸ ਤਰ੍ਹਾਂ ਅਸੀਂ ਚੱਲੇ ਆ ਤੇ ਇਸ ਕਰਕੇ।
ਮਾਮੇ ਵੀ? ਹਾਂਜੀ ਹਾਂ। ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ।